ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਗੁਲਾਬ ਸਿੰਘ ਛੰਨਾ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਵੱਛੀਆਂ ਹੀ ਵੱਛੀਆਂ, 6-7 ਨਗ ਬਾਈ ਕੋਲ ਵੱਛੀਆਂ ਦੇ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਨਾਮ ਬਾਈ ਮੇਰਾ ਕੁਲਵਿੰਦਰ ਸਿੰਘ ਆ।
ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਆ।
ਠੀਕ ਹੈ ਜੀ। ਜ਼ਿਲ੍ਹਾ?
ਤੇ ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤਹਿਸੀਲ ਤਪਾ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ ਜੀ, ਕਿੰਨੇ ਨਗ ਵਿਕਾਊ ਆਪਣੇ ਕੋਲ ਅੱਜ?
ਆਪਣੇ ਕੋਲ ਬਾਈ 7 ਨਗ ਵਿਕਾਊ ਅੱਜ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ ਜੀ, ਆਹ ਪਹਿਲੇ ਨਗ ਦਾ ਦੱਸੋ ਜਾਣਕਾਰੀ।
ਇਹ ਪਹਿਲੇ ਨਗ ਦਾ ਬਾਈ ਰੇਟ ਹੈਗਾ 20,000 ਰੁਪਿਆ।
ਠੀਕ ਹੈ ਜੀ।
ਚਾਰ ਥਣ ਹੈਗੇ, ਦੰਦੋਂ ਖੀਰੀ ਆ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਤੇ ਹਾਂਜੀ, ਆਹ
ਬਾਕੀ ਆਹ ਆ ਗਈ ਕਾਲੇ ਰੰਗ ਦੀ ਵੱਛੀ।
ਹਾਂਜੀ।
ਇਹਦਾ ਰੇਟ ਹੈਗਾ 13,000 ਰੁਪਿਆ।
13,000 ਜੀ?
ਹਾਂ, ਚਾਰ ਥਣ ਆ, ਦੰਦੋਂ ਖੀਰੀ ਹੈ।
ਠੀਕ ਹੈ ਜੀ।
ਆਹ ਵੱਛੀ ਆਪਣੀ ਆ ਗਈ ਵੱਡੀ।
ਹਾਂਜੀ ਹਾਂਜੀ।
13 ਮਹੀਨਿਆਂ ਦੀ ਵੱਛੀ ਹੈ ਇਹ ਬਾਈ।
ਠੀਕ ਹੈ ਜੀ।
ਤੇ ਤੁਸੀਂ ਐ ਮੰਨੋ ਵੀ ਖੀਰੀ ਦੰਦੋਂ ਆ, ਟੀਕਾ ਇਹਦੇ ਭਰਿਆ ਵਾ ਮਹੀਨੇ ਦਾ।
ਠੀਕ ਹੈ ਜੀ।
ਫੰਡਰ ਕਰਕੇ ਲਈ ਆ, ਫੰਡਰ ਕਰਕੇ ਦੇਣੀ ਆ।
ਠੀਕ ਹੈ ਜੀ।
ਰੇਟ ਇਹਦਾ 25,000 ਰੁਪਿਆ।
ਠੀਕ ਹੈ ਜੀ।
ਹਾਂ।
ਲਓ ਭਰਾ, ਬਾਈ ਨੇ ਲੈਸ ਕਰਤੀ ਬਹੁਤ।
ਆਹ ਵੱਛੀ ਆ ਗਈ ਇੱਕ ਬਾਈ ਛੋਟੀ।
ਹਾਂਜੀ।
ਇਹ ਦੰਦੋਂ ਖੀਰੀ ਆ, ਚਾਰ ਹੀ ਥਣ ਆਗੇ।
ਹਾਂਜੀ ਹਾਂਜੀ।
ਇਹਦਾ ਰੇਟ ਹੈਗਾ 12,000 ਰੁਪਿਆ।
ਠੀਕ ਹੈ ਜੀ। ਹਾਂਜੀ।
ਆਹ ਆ ਗਈ ਵੱਛੀ।
ਹਾਂਜੀ।
ਇਹ ਵੀ ਦੰਦੋਂ ਖੀਰੀ ਆ, ਚਾਰ ਥਣ ਆਗੇ। ਇਹਦਾ 10,000 ਰੁਪਿਆ।
ਠੀਕ ਹੈ ਜੀ। ਉਹ ਭੂਰੀ ਜੀ ਬੜੀ ਸੋਹਣੀ ਜੀ।
ਹਾਂ। ਉਹ ਬਾਈ, ਉਹਦਾ 25,000 ਰੁਪਿਆ ਰੇਟ ਆ, ਦੰਦੋਂ ਖੀਰੀ ਆ, ਚਾਰ ਹੀ ਥਣ ਆ ਵੱਛੀ ਦੇ।
ਬਹੁਤ ਸੋਹਣਾ।
ਬਾਕੀ ਪ੍ਰਿੰਟ ਦੇਖ ਲਓ ਵੱਛੀ ਦਾ ਕਿੰਨਾ ਸੋਹਣਾ ਹੈ।
ਠੀਕ ਹੈ ਜੀ। ਇਹਦੀ
ਵੱਛੀ ਆ ਵੀ ਬਹੁਤ ਸੋਹਣੀ, ਇਹਦਾ 20,000 ਰੇਟ ਆ ਬਾਈ।
ਠੀਕ ਹੈ ਜੀ। ਲਓ ਭਰਾ।
ਹਾਂ, ਦੰਦੋਂ ਖੀਰੀ ਆ, ਚਾਰ ਹੀ ਥਣ ਇਹਦੇ ਆ ਗਏ।
ਠੀਕ ਹੈ ਜੀ।
ਜੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਊਗੀਆਂ, ਆਪਾਂ ਉਹਦਾ ਮਾਣ ਤਾਣ ਹੋਰ ਵੀ ਕਰ ਦਿਆਂਗੇ।
ਠੀਕ ਹੈ ਜੀ।
ਹਾਂ, ਇਹ ਸਾਰੀਆਂ ਸਾਰੀਆਂ ਇਕੱਠੀਆਂ ਲੈਣੀਆਂ।
ਠੀਕ ਹੈ ਜੀ।
ਹਾਂ, ਬਾਕੀ ਸਾਰੇ ਨਗ ਦਿਖਾ ਦਿਓ, ਗਾਰੰਟੀ ਆਪਣੀ।
ਠੀਕ ਹੈ ਜੀ।
ਜੇ ਕਿਸੇ ਨੇ ਹੋਰ ਵੀ ਨਗ ਲੈਣੇ, ਆਪਾਂ ਨੂੰ ਫੋਨ ਕਰ ਸਕਦਾ।
ਠੀਕ ਹੈ ਜੀ।
ਆਪਣੇ ਕੋਲੇ ਮਾਲ ਆਉਂਦਾ ਹੀ ਰਹਿੰਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਭਰਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ। ਬਾਈ ਨੇ ਬਹੁਤ ਹੀ ਰੇਟ ਜਾਇਜ਼ ਦੱਸਿਆ ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.